ਨਵੇਂ ਸਾਲ ਦੀ ਆਮਦ ਦੇ ਦਿਨ ਇਕੱਤੀ ਦਸੰਬਰ ਨੂੰ ਜਦ ਲੋਕ ਗੁਰੂ ਘਰਾਂ, ਮੰਦਿਰਾਂ, ਮਸਜਿਦਾਂ ਅਤੇ ਗਿਰਜਾ ਘਰਾਂ ਵਿੱਚ ਅਰਦਾਸਾਂ ਕਰ ਰਹੇ ਸਨ, ਉਸੇ ਸਮੇਂ ਮਜੀਠਾ ਹਲਕੇ ਦੇ ਜੈਂਤੀਪੁਰ ਪਿੰਡ ਵਿੱਚ ਸਵੇਰੇ ਸਾਢੇ ਪੰਜ ਵਜੇ ਬਿਜਲੀ ਵਿਭਾਗ ਅਤੇ ਕੁਝ ਪ੍ਰਾਈਵੇਟ ਲੋਕਾਂ ਵੱਲੋਂ ਕੀਤੀ ਗਈ ਰੇਡ ਨੇ ਇਲਾਕੇ ਵਿੱਚ ਭਾਰੀ ਰੋਸ ਪੈਦਾ ਕਰ ਦਿੱਤਾ। ਇਸ ਮਾਮਲੇ ਨੂੰ ਲੈ ਕੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਰਕਾਰ ਤੇ ਪ੍ਰਸ਼ਾਸਨ ਤੇ ਤਿੱਖੇ ਸਵਾਲ ਖੜੇ ਕੀਤੇ। ਇਸ ਮੌਕੇ ਪੀੜਤ ਪਿੰਡ ਵਾਸੀਆਂ ਨੇ ਦੱਸਿਆ ਕਿ ਬਿਜਲੀ ਸਟਾਫ ਨੇ ਕੰਧਾਂ ਟੱਪ ਕੇ ਘਰਾਂ ਵਿੱਚ ਦਾਖਲ ਹੋ ਕੇ ਔਰਤਾਂ ਨਾਲ ਧੱਕੇਸ਼ਾਹੀ ਕੀਤੀ ਹੈ ਅਤੇ ਕੱਪੜੇ ਤੱਕ ਫਾੜ ਦਿੱਤੇ ਨੇ।
ਸਾਢੇ ਪੰਜ ਵਜੇ ਦੇ ਨਾਲ ਬਿਜਲੀ ਦਾ ਸਟਾਫ ਸਾਡੇ ਪਿੰਡ ਦੇ ਵਿੱਚ ਆ ਕੇ, ਠੀਕ ਹੈ ਜੀ, ਉਹਨਾਂ ਨੇ ਧੱਕੇਸ਼ਾਹੀ ਕੀਤੀ, ਕੰਧਾਂ ਟੱਪ ਕੇ ਤੇ ਘਰਾਂ ਦੇ ਵਿੱਚ ਵੜੇ ਨੇ। ਲੇਡੀਜ਼ਾਂ ਸੁੱਤੀਆਂ ਸੀਗੀਆਂ ਵਿਚਾਰੀਆਂ, ਕੁਝ ਬਾਥਰੂਮ 'ਚ ਹੀ, ਕਿਸੇ ਦੇ ਬਾਥਰੂਮ ਦੇ ਉੱਤੇ ਛੱਤ ਹੈਗੀ ਆ ਜਾਂ ਕਿਸੇ ਦੇ ਬਾਥਰੂਮ ਦੇ ਉੱਤੇ ਨਹੀਂ ਹੈਗੀ। ਇਹਨਾਂ ਦੇ ਨਾਲ ਧੱਕੇ ਦੇ ਕੇ ਅੰਦਰ ਵੜੇ। ਜੇ ਉਹ ਵਿਚਾਰੀਆਂ ਰੋਕਣ ਲੱਗੀਆਂ ਸੀ, ਕਿਸੇ ਦਾ ਕਮੀਜ਼ ਖਿੱਚ ਦਿੱਤਾ, ਕਿਸੇ ਦਾ ਕਮੀਜ਼ ਇੱਥੋਂ ਪਾੜ ਦਿੱਤਾ ਵਾ। ਬਹੁਤ ਬੇਧੱਕੇਦਾਰੀ ਹੋਈ ਹੈ ਸਾਡੇ ਪਿੰਡ ਦੇ ਨਾਲ ਅੱਜ। ਫਿਰ ਅੱਜ ਨੂੰ ਜਦੋਂ ਇਨਸਾਫ ਨਹੀਂ ਮਿਲਿਆ, ਪੰਜ ਘੰਟੇ ਤੱਕ ਆਪਾਂ ਪਿੰਡ ਰਹੇ ਆ। ਫਿਰ ਉਸ ਤੋਂ ਬਾਅਦ ਫਿਰ ਆਪਾਂ ਆਣ ਕੇ, ਫਿਰ ਪਿੰਡ ਆਪਾਂ ਆਣ ਕੇ, ਫਿਰ ਆਪਾਂ ਆਣ ਕੇ ਹਾਈਵੇ ਜਾਮ ਕਰ ਦਿੱਤਾ। ਅਗਰ ਸਾਨੂੰ ਨਹੀਂ ਇਨਸਾਫ ਮਿਲੇਗਾ, ਆਪਾਂ ਫਿਰ ਹਾਈਵੇ ਜਾਮ ਕਰਾਂਗੇ।
ਹੁਣੇ ਅੱਜ ਦੇਖੋ ਇਕੱਤੀ ਦਸੰਬਰ ਦਾ ਦਿਨ ਹੈ ਔਰ ਸਾਰੇ ਲੋਕ ਆਪਣੇ ਜੋ ਵੀ ਇਸ ਸਾਲ 'ਚ ਹੋਇਆ ਉਹਦੀਆਂ ਅ, ਘਾਟੇ ਵਾਧੇ ਨੂੰ ਯਾਦ ਕਰਕੇ ਔਰ ਖਾਸ ਕਰ ਨਵੇਂ ਸੇਲ ਨਵੇਂ ਸਾਲ ਦੀ ਆਮਦ ਨੂੰ ਖੁਸ਼ੀਆਂ ਭਰਪੂਰ ਮੰਨਣ ਵਾਸਤੇ ਸਾਰੇ ਅੱਜ ਲੋਕ ਇਕੱਠੇ ਹੋਏ ਨੇ। ਕੋਈ ਗੁਰੂ ਘਰਾਂ ਦੇ ਵਿੱਚ ਪਹੁੰਚੇ ਨੇ, ਕੋਈ ਮੰਦਰਾਂ 'ਚ, ਕੋਈ ਮਸਜਿਦਾਂ 'ਚ, ਕੋਈ ਗਿਰਜਾ ਘਰ ਦੇ ਵਿੱਚ ਔਰ ਅਰਦਾਸ ਬੇਨਤੀਆਂ ਕਰ ਰਹੇ ਨੇ। ਅੱਜ ਦੀ ਸਵੇਰ ਜਿਹੜੀ ਜੈਂਤੀਪੁਰ, ਕਿਉਂਕਿ ਮੇਰੀ ਅਮਨ ਨਾਲ ਗੱਲ ਹੋਈ ਔਰ ਸਵੇਰੇ ਸਾਢੇ ਪੰਜ ਵਜੇ ਰੇਡ ਕਰਦੇ ਨੇ ਪ੍ਰਾਈਵੇਟ ਬਿਜਲੀ ਵਾਲੇ, ਕੁਛ ਸ਼ਾਇਦ ਅਫ- ਅਫਸਰ ਹੋਣ ਮੇਬੀ ਇੱਕ ਦੋ ਕੋ ਨਾਲ, ਔਰ ਜੈਂਤੀਪੁਰ ਪਿੰਡ ਨੂੰ ਘੇਰ ਕੇ ਔਰ ਕੋਈ ਇਤਲਾਹ ਨਹੀਂ। ਇਹ ਲੋਕ ਜਿਹੜੇ ਆ, ਜਿੱਥੇ ਮਾਨ ਸਾਹਿਬ ਕਹਿੰਦੇ ਆ ਵੀ ਅਸੀਂ ਛੇ ਸੌ ਯੂਨਿਟ ਫ੍ਰੀ ਕਰ ਰਹੇ ਹਾਂ, ਮੈਂ ਇਹਨਾਂ ਨੂੰ ਵੇਖ ਲਓ ਵੀ ਛੇ ਸੌ ਯੂਨਿਟ ਤੋਂ ਵੱਧ ਬਾਲਣ ਵਾਲੇ ਹੈਗੇ ਆ। ਚਲੋ ਜੇ ਤੁਸੀਂ ਕੁਝ ਕਰਨਾ ਵੀ ਆ, ਪਹਿਲੀ ਗੱਲ ਤੇ ਅੱਜ ਦਿਨ ਤਿਉਹਾਰ ਵੇਖ ਲਓ, ਇਹ ਕੋਈ ਏਡੀ ਵੱਡੀ ਫੈਕਟਰੀ ਤੇ ਚਲਾ ਨਹੀਂ ਰਹੇ, ਕੋਈ ਇੰਨਾ ਵੱਡਾ ਇਹਨਾਂ ਦਾ ਕੰਮ ਕੰਮ ਤੇ ਹੈ ਨਹੀਂ। ਦੂਜੀ ਗੱਲ, ਜੇ ਤੁਸੀਂ ਕਿਤੇ ਰੇਡ ਕਰਨਾ ਸਾਢੇ ਪੰਜ, ਕੋਈ ਅੱਤਵਾਦੀ ਨੇ, ਕੋਈ ਇਹੋ ਜਿਹਾ ਕੋਈ ਅਸਲਾ ਡੀਲਰ ਫੜਿਆ ਗਿਆ ਕਿ ਜਿਹੜਾ ਇਹ ਅਸਲਾ ਇਹਨਾਂ ਦੇ ਘਰ ਦੱਬਿਆ ਸੀ, ਕੋਈ ਫੜਨ ਗਏ?